ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪਤਨੀ ਦੇ ਕਾਤਲ ਪੰਜਾਬੀ ਪਤੀ ਨੂੰ ਹੋਈ ਉਮਰ ਕੈਦ ਦੀ ਸਜ਼ਾ, 13 ਸਾਲ ਤੱਕ ਨਹੀਂ ਮਿਲ ਸਕਦੀ ਪੈਰੋਲ। Ontario 'ਚ ਸ਼ਰਾਬ ਦੇ ਸਟੋਰ ਹੋਏ ਬੰਦ, 9000 ਕਰਮਚਾਰੀਆਂ ਨੇ ਸ਼ੁਰੂ ਕੀਤੀ ਹੜਤਾਲ। ਹਾਈਵੇ 1 ਤੇ ਹੋਇਆ ਦਰਦਨਾਕ ਕਾਰ ਹਾਦਸਾ, ਮਾਰੇ ਗਏ ਨੌਜਵਾਨਾਂ ਦੇ ਵਿੱਚ ਭਾਰਤੀ ਵਿਦਿਆਰਥੀ ਵੀ ਸ਼ਾਮਿਲ। ਹਾਊਸਿੰਗ ਸੰਕਟ ਵਿਚਾਲੇ ਨੌਜਵਾਨ ਕੈਨੇਡੀਅਨਸ ਨੇ ਲਿਆ ਫੈਸਲਾ, ਬੱਚਾ ਪੈਦਾ ਕਰਨ 'ਚ ਕੀਤੀ ਜਾ ਰਹੀ ਦੇਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ ਪਤਨੀ ਦੇ ਕਾਤਲ ਪੰਜਾਬੀ ਪਤੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਤਨੀ ਦਾ ਕਤਲ ਕਰਨ ਵਾਲੇ ਇੰਦਰਜੀਤ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਅਤੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਉਹ 13 ਸਾਲ ਤੱਕ ਪੈਰੋਲ ਦਾ ਹੱਕਦਾਰ ਵੀ ਨਹੀਂ ਹੋਵੇਗਾ। ਬ੍ਰਿਟਿਸ਼ ਕੋਲੰਬੀਆ ਪੁਲਿਸ ਦਾ ਕਹਿਣਾ ਹੈ ਕਿ ਸਾਲ 2022 ਵਿੱਚ ਐਬਟਸਫੋਰਡ ਦੇ ਘਰ ਵਿੱਚ ਆਪਣੀ ਪਤਨੀ ਦੇ ਕਤਲ ਦਾ ਦੋਸ਼ੀ ਮੰਨਣ ਤੋਂ ਬਾਅਦ ਇੱਕ ਵਿਅਕਤੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉਸ ਸਮੇਂ 48 ਸਾਲਾਂ ਇੰਦਰਜੀਤ ਸਿੰਘ ਸੰਧੂ ਨੇ ਅਪ੍ਰੈਲ ਵਿੱਚ 45 ਸਾਲਾਂ ਕਮਲਜੀਤ ਕੌਰ ਸੰਧੂ ਦੀ ਮੌਤ ਦੇ ਮਾਮਲੇ ਵਿੱਚ ਦੂਜੇ ਦਰਜੇ ਦੇ ਕਤਲ ਦਾ ਦੋਸ਼ ਕਬੂਲ ਕੀਤਾ ਸੀ। ਇਹ ਪਟੀਸ਼ਨ ਫਸਟ ਡਿਗਰੀ ਕਤਲ ਦੇ ਉੱਚ ਦੋਸ਼ ਤੋਂ ਬਾਅਦ ਸਾਹਮਣੇ ਆਈ ਹੈ। ਸੈਕੰਡ ਡਿਗਰੀ ਕਤਲ ਲਈ ਕ੍ਰਿਮੀਨਲ ਕੋਡ ਦੇ ਤਹਿਤ ਆਟੋਮੈਟਿਕ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਬ੍ਰਿਟਿਸ਼ ਕੋਲੰਬੀਆ ਦੀ ਏਕੀਕ੍ਰਿਤ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਬੀਤੇ ਦਿਨ ਇੱਕ ਮੀਡੀਆ ਰਿਲੀਜ਼ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਸੰਧੂ 13 ਸਾਲਾਂ ਲਈ ਪੈਰੋਲ ਲਈ ਯੋਗ ਨਹੀਂ ਹੋਵੇਗਾ। ਸੰਧੂ ਦੀ ਸਜ਼ਾ ਲਗਭਗ 2 ਸਾਲ ਬਾਅਦ ਤੈਅ ਕੀਤੀ ਗਈ ਹੈ, ਜਦੋਂ ਐਬਟਸਫੋਰਡ ਪੁਲਿਸ ਨੇ 28 ਜੁਲਾਈ ਸਾਲ 2022 ਨੂੰ ਈਸਟਵਿਊ ਸਟਰੀਟ ਦੇ 2900 ਬਲਾਕ ਦੇ ਉਸ ਘਰ ਵਿੱਚੋਂ ਪੀੜਤ ਨੂੰ ਗੰਭੀਰ ਸੱਟਾਂ ਦੇ ਨਾਲ ਬਰਾਮਦ ਕੀਤਾ ਸੀ। IHIT ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ ਕਿ ਜਾਨ ਬਚਾਉਣ ਦੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਪੀੜਤ ਨੇ ਸੱਟਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਆਪਣਾ ਦਮ ਤੋੜ ਦਿੱਤਾ ਸੀ। ਏਕੀਕ੍ਰਿਤ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਨੇ ਕਿਹਾ ਹੈ ਕਿ ਸੰਧੂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਉਸ ਤੇ ਦੋਸ਼ ਲਗਾਏ ਗਏ ਸਨ। ਉਹਨਾਂ ਦੇ ਦੋ ਬੱਚੇ ਨੇ, ਇੱਕ ਦੀ ਉਮਰ 16 ਸਾਲ ਹੈ ਤੇ ਦੂਜੇ ਦੀ ਉਮਰ 21 ਸਾਲ ਹੈ। ਜ਼ਿਕਰ ਖਾਸ ਹੈ ਕਿ ਮਹਾਮਾਰੀ ਦੌਰਾਨ ਕੈਨੇਡਾ ਵਿੱਚ ਜੀਵਨ ਸਾਥੀਆਂ ਦਾ ਹਿੰਸਾ ਦੇ ਮਾਮਲਿਆਂ ਵਿੱਚ ਤੇਜ਼ ਵਾਧਾ ਹੋਇਆ ਹੈ ਅਤੇ ਸਾਲ 2022 ਦੇ ਦੌਰਾਨ 184 ਔਰਤਾਂ ਜਾਂ ਕੁੜੀਆਂ ਦਾ ਕਤਲ ਕੀਤਾ ਗਿਆ ਹੈ। Ontario ਵਿੱਚ ਸ਼ਰਾਬ ਦੇ ਸਟੋਰ ਬੰਦ ਹੋ ਗਏ ਨੇ। Liquor Control Board of Ontario ਦੇ ਮੁਲਾਜ਼ਮ ਦਿਨ ਚੜ੍ਹਦਿਆਂ ਹੀ ਹੜਤਾਲ ਤੇ ਚਲੇ ਗਏ ਨੇ। ਕਰਾਊਨ ਕਾਰਪੋਰੇਸ਼ਨ ਅਤੇ ਇਸ ਦੇ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਵਿਚਾਲੇ ਲੇਬਰ ਵਾਰਤਾਲਾਪ ਹੜਤਾਲ ਦੀ ਸਮਾਂ ਸੀਮਾ ਤੋਂ ਕੁਝ ਦਿਨ ਪਹਿਲਾਂ ਹੀ ਟੁੱਟ ਗਈ, ਜਿਸ ਤੋਂ ਬਾਅਦ LCBO ਨੇ ਸਟੋਰ ਬੰਦ ਕਰਨ ਦਾ ਐਲਾਨ ਕਰ ਦਿੱਤਾ।
ਅੱਧੀ ਰਾਤ ਨੂੰ Ontario ਦੇ 9000 ਤੋਂ ਵੱਧ ਸ਼ਰਾਬ ਕੰਟਰੋਲ ਦੇ ਵਰਕਰ ਹੜਤਾਲ ਤੇ ਚਲੇ ਗਏ ਨੇ। Liquor Control Board of Ontario ਦੇ ਮੁਲਾਜ਼ਮ ਸ਼ੁੱਕਰਵਾਰ ਦਾ ਦਿਨ ਚੜ੍ਹਦਿਆਂ ਹੀ ਹੜਤਾਲ ਤੇ ਚਲੇ ਗਏ। LCBO ਦੇ ਪ੍ਰਬੰਧਕਾਂ ਨਾਲ ਕੋਈ ਸਮਝੌਤਾ ਸਿਰੇ ਨਾ ਚੜ੍ਹ ਸਕਿਆ ਅਤੇ ਮੁਲਾਜ਼ਮ ਯੂਨੀਅਨ ਵੱਲੋਂ ਸਾਰਾ ਦੋਸ਼ ਪ੍ਰੀਮੀਅਰ ਡਗ ਫੋਰਡ ਦੇ ਸਿਰ ਤੇ ਮੜ੍ਹ ਦਿੱਤਾ ਗਿਆ। Ontario Public Service Employees Union ਦੀ ਚੇਅਰ ਕੋਲੀਨ ਮੈਕਲਾਉਡ ਨੇ ਬੀਤੀ ਸ਼ਾਮ ਕਿਹਾ ਹੈ ਕਿ ਅੱਜ ਰਾਤ ਤੋਂ ਡਗ ਫੋਰਡ ਦੀਆਂ ਖੁਸ਼ਕ ਗਰਮੀਆਂ ਸ਼ੁਰੂ ਹੋ ਰਹੀਆਂ ਨੇ। ਉਧਰ ਯੂਨੀਅਨ ਦੇ ਪ੍ਰਧਾਨ JP ਹਾਰਨਿਕ ਦਾ ਕਹਿਣਾ ਹੈ ਕਿ LCBO ਦਾ ਕਾਮੇ ਆਪਣੀਆਂ ਤਨਖਾਹਾਂ ਦੇ ਵਿੱਚ ਵਾਧਾ ਚਾਹੁੰਦੇ ਨੇ ਅਤੇ ਫੁੱਲ ਟਾਈਮ ਨੌਕਰੀਆਂ ਵਧਾਉਣ ਦੀ ਵੀ ਮੰਗ ਕੀਤੀ ਜਾ ਰਹੀ ਹੈ। ਇਸ ਵੇਲੇ LCBO ਦੇ ਸਟੋਰਾਂ ਤੇ 70% ਮੁਲਾਜ਼ਮ ਪਾਰਟ ਟਾਈਮ ਕੰਮ ਕਰ ਰਹੇ ਨੇ। ਇਹ ਪੁੱਛਣ ਤੇ ਕਿ ਹੜਤਾਲ ਕਦੋਂ ਤੱਕ ਜਾਰੀ ਰਹੇਗੀ, ਉਹਨਾਂ ਕਿਹਾ ਕਿ ਯੂਨੀਅਨ ਕੋਲ ਕਾਫੀ ਫੰਡਜ਼ ਮੌਜੂਦ ਨੇ ਅਤੇ ਜ਼ਰੂਰਤ ਪੈਣ ਤੇ ਹੜਤਾਲ ਨੂੰ ਲੰਮਾ ਲਿਜਾਇਆ ਜਾ ਸਕਦਾ ਹੈ। ਦੂਜੇ ਪਾਸੇ LCBO ਦੀ ਵੈਬਸਾਈਟ ਤੇ ਲਿਖਿਆ ਦੇਖਿਆ ਜਾ ਸਕਦਾ ਹੈ ਕਿ ਹੜਤਾਲ ਕਰਕੇ ਰਿਟੇਲ ਸਟੋਰ 2 ਹਫ਼ਤੇ ਲਈ ਬੰਦ ਰਹਿਣਗੇ ਅਤੇ ਜੇ 14 ਦਿਨ ਦੇ ਅੰਦਰ ਕੋਈ ਸਮਝੌਤਾ ਹੋ ਜਾਂਦਾ ਹੈ ਤਾਂ ਜਲਦ ਤੋਂ ਜਲਦ ਸਥਿਤੀ ਆਮ ਵਾਂਗ ਕਰ ਦਿੱਤੀ ਜਾਵੇਗੀ ਤੇ ਵਿਕਰੀ ਵੀ ਆਮ ਵਾਂਗ ਸ਼ੁਰੂ ਹੋ ਜਾਵੇਗੀ। LCBO ਵੱਲੋਂ ਹੜਤਾਲ ਦੌਰਾਨ ਫ੍ਰੀ ਹੋਮ ਡਿਲੀਵਰੀ ਦੀ ਸਹੂਲਤ ਦਿੱਤੀ ਗਈ ਹੈ, ਜਿਸ ਵਾਸਤੇ ਵੈਬਸਾਈਟ ਜਾਂ ਮੋਬਾਈਲ ਐਪ ਰਾਹੀਂ ਆਰਡਰ ਕੀਤਾ ਜਾ ਸਕਦਾ ਹੈ। ਜੇ ਹੜਤਾਲ 2 ਹਫ਼ਤੇ ਤੋਂ ਵੱਧ ਚੱਲਦੀ ਹੈ ਤਾਂ LCBO ਵੱਲੋਂ 32 ਸਟੋਰ ਹਫ਼ਤੇ ਵਿੱਚ 3 ਦਿਨ ਖੋਲ੍ਹਣ ਦੀ ਯੋਜਨਾ ਬਣਾਈ ਗਈ ਹੈ। ਇਹ ਸਟੋਰ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਸੀਮਿਤ ਸਮੇਂ ਲਈ ਖੋਲ੍ਹੇ ਜਾਣਗੇ। ਇਸੇ ਦੌਰਾਨ LCBO ਵੱਲੋਂ ਮੁਲਾਜ਼ਮਾਂ ਯੂਨੀਅਨਾਂ ਨੂੰ ਗੱਲਬਾਤ ਦੀ ਮੇਜ਼ ਤੇ ਪਰਤਣ ਦਾ ਵੀ ਸੱਦਾ ਦਿੱਤਾ ਗਿਆ ਹੈ। ਪ੍ਰਬੰਧਕਾਂ ਨੇ ਕਿਹਾ ਹੈ ਕਿ ਮੁਲਾਜ਼ਮ ਯੂਨੀਅਨ ਕਨਵੀਨੀਅੰਸ ਸਟੋਰਾਂ ਤੇ ਬੀਅਰ ਦੀ ਵਿਕਰੀ ਨਾ ਕਰਨ ਦੀ ਮੰਗ ਤੇ ਅੜੀ ਹੋਈ ਹੈ। Ontario ਦੇ ਵਿੱਤ ਮੰਤਰੀ ਪੀਟਰ ਬੈਥਨਫਾਲਵੀ ਦੇ ਦਫ਼ਤਰ ਨੇ ਕਿਹਾ ਹੈ ਕਿ ਮੁਲਾਜ਼ਮ ਯੂਨੀਅਨ ਦਾ ਗੱਲਬਾਤ ਤੋਂ ਪਿੱਛੇ ਹਟਣਾ ਨਾਖੁਸ਼ੀ ਪੈਦਾ ਕਰਦਾ ਹੈ, ਜਦਕਿ ਹੜਤਾਲ ਦੀ ਤਾਰੀਖ ਸਿਰ ਤੇ ਆ ਚੁੱਕੀ ਹੈ। Ontario ਦੇ ਖਪਤਕਾਰਾਂ ਅਤੇ ਨਿਰਮਾਤਾਵਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਮੁਲਾਜ਼ਮ ਯੂਨੀਅਨ ਨੂੰ ਜਲਦ ਤੋਂ ਜਲਦ ਕਿਸੇ ਸਮਝੌਤੇ ਤੇ ਪੁੱਜਣ ਦੇ ਉਪਰਾਲੇ ਕਰਨੇ ਚਾਹੀਦੇ ਨੇ। ਇਸ ਦੇ ਜਵਾਬ ਵਿੱਚ ਕੋਲੀਨ ਮੈਕਲੌਡ ਨੇ ਆਖਿਆ ਹੈ ਕਿ ਪ੍ਰੀਮੀਅਰ ਡਗ ਫੋਰਡ ਆਪਣੇ ਅਮੀਰ ਦੋਸਤਾਂ ਦਾ ਫਾਇਦਾ ਚਾਹੁੰਦੇ ਨੇ ਅਤੇ ਇਸ ਕਰਕੇ ਅਰਬਾਂ ਡਾਲਰ ਦੇ ਕਾਰੋਬਾਰ ਨੂੰ LCBO ਤੋਂ ਦੂਰ ਕਰਦਿਆਂ ਵੱਡੇ ਗਰੋਸਰੀ ਸਟੋਰਾਂ ਅਤੇ ਕਨਵੀਨੀਅੰਸ ਸਟੋਰਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਦੂਜੇ ਪਾਸੇ Ontario ਦੇ ਵਿੱਚ NDP ਦੀ ਆਗੂ ਮੈਰਿਟ ਸਟਾਈਲਜ਼ ਨੇ ਕਿਹਾ ਹੈ ਕਿ ਸੂਬਾ ਸਰਕਾਰ ਨੂੰ ਹੜਤਾਲ ਟਾਲਣ ਦੇ ਹਰ ਸੰਭਵ ਯਤਨ ਕਰਨੇ ਚਾਹੀਦੇ ਨੇ। ਸੂਬੇ ਵਿੱਚ ਕੋਈ ਹੜਤਾਲ ਨਹੀਂ ਚਾਹੁੰਦਾ, ਨਾ ਹੀ LCBO ਦੇ ਖਰੀਦਦਾਰ ਹੜਤਾਲ ਦੇ ਹੱਕ ਵਿੱਚ ਨੇ ਅਤੇ ਨਾ ਹੀ LCBO ਕਾਮੇ, ਜਿਨ੍ਹਾਂ ਨੂੰ ਮਜਬੂਰੀ ਵਸ ਕੰਮ ਬੰਦ ਕਰਨਾ ਪੈ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਅਤੇ LCBO ਦੇ ਕਰਮਚਾਰੀਆਂ ਦੇ ਵਿਚਾਲੇ ਕੀ ਸਹਿਮਤੀ ਬਣਦੀ ਹੈ ਤੇ ਇਸ ਸਹਿਮਤੀ ਦੇ ਨਾਲ ਲੋਕਾਂ ਨੂੰ ਕੀ ਫਾਇਦਾ ਮਿਲਦਾ ਹੈ। ਦੱਸ ਦਈਏ ਕਿ ਡਗ ਫੋਰਡ ਸਰਕਾਰ ਨੇ ਇਹ ਐਲਾਨ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਬੀਅਰ ਕਨਵੀਨੀਅੰਸ ਸਟੋਰਾਂ ਦੇ ਨਾਲ-ਨਾਲ ਬਿਗ ਬਾਕਸ ਸਟੋਰਾਂ ਤੇ ਵੀ ਵਿਕਰੀ ਸ਼ੁਰੂ ਹੋ ਜਾਵੇਗੀ, ਜਿਸ ਤੋਂ ਬਾਅਦ LCBO ਦੇ ਕਰਮਚਾਰੀਆਂ ਨੇ ਹੜਤਾਲ ਦੀ ਗੱਲ ਆਖੀ ਸੀ।
ਹਾਈਵੇ 1 ਤੇ ਭਿਆਨਕ ਕਾਰ ਹਾਦਸਾ ਹੋਇਆ ਸੀ, ਜਿਸ ਵਿੱਚ ਮਾਰੇ ਗਏ ਨੌਜਵਾਨ ਭਾਰਤ ਤੋਂ ਆਏ ਅੰਤਰਰਾਸ਼ਟਰੀ ਵਿਦਿਆਰਥੀ ਦੱਸੇ ਜਾ ਰਹੇ ਨੇ ਤੇ ਇਹ ਜਾਣਕਾਰੀ ਪੁਲਿਸ ਨੇ ਸਾਂਝੀ ਕੀਤੀ ਹੈ। ਦਰਅਸਲ ਹਾਈਵੇ 1 ਤੇ ਆਹਮੋ ਸਾਹਮਣੇ ਕਾਰਾਂ ਦੀ ਟੱਕਰ ਹੋਈ ਸੀ। ਵੈਸਟ ਵੈਨਕੂਵਰ ਦੇ ਵਿੱਚ ਬੀਤੇ ਹਫ਼ਤੇ ਇਹ ਭਿਆਨਕ ਹਾਦਸਾ ਵਾਪਰਿਆ ਸੀ। ਵੈਸਟ ਵੈਨਕੂਵਰ ਪੁਲਿਸ ਅਨੁਸਾਰ ਪਿਛਲੇ ਹਫ਼ਤੇ BC ਦੇ ਵੈਸਟ ਵੈਨਕੂਵਰ ਵਿੱਚ ਹਾਈਵੇ 1 ਤੇ ਦੋ ਵਾਹਨਾਂ ਵਿਚਾਲੇ ਆਹਮੋ ਸਾਹਮਣੇ ਦੀ ਹੋਈ ਘਾਤਕ ਟੱਕਰ ਦਾ ਸ਼ਿਕਾਰ ਹੋਏ ਚਾਰ ਨੌਜਵਾਨ ਭਾਰਤ ਤੋਂ ਆਏ ਹੋਏ ਅੰਤਰਰਾਸ਼ਟਰੀ ਵਿਦਿਆਰਥੀ ਸਨ। ਇਹ ਹਾਦਸਾ 26 ਜੂਨ ਨੂੰ ਵੈਸਟਪੋਰਟ ਰੋਡ ਦੇ ਨੇੜੇ ਰਾਤੀ ਕਰੀਬ 11:40 ਤੇ ਵਾਪਰਿਆ ਸੀ। ਪੁਲਿਸ ਮੁਤਾਬਿਕ ਇਹ ਟੱਕਰ ਆਹਮੋ ਸਾਹਮਣਿਓਂ ਹੋਈ ਸੀ, ਯਾਨੀ ਕਿ ਇੱਕ ਗੱਡੀ ਹਾਈਵੇ ਦੇ ਉਲਟ ਪਾਸੇ ਜਾ ਰਹੀ ਸੀ। ਪੱਛਮ ਵੱਲ ਨੂੰ ਜਾਂਦੀ ਲੇਨ ਵਿੱਚ ਇੱਕ ਵਾਹਨ ਪੂਰਬ ਵੱਲ ਨੂੰ ਜਾ ਰਿਹਾ ਸੀ। ਪੁਲਿਸ ਨੇ ਦੱਸਿਆ ਕਿ ਪੱਛਮ ਵੱਲ ਜਾਂਦੇ ਵਾਹਨ ਵਿੱਚ ਚਾਰ ਭਾਰਤੀ ਨੌਜਵਾਨ ਸਨ, ਜੋ ਸਟੂਡੈਂਟ ਵੀਜ਼ਾ ਤੇ ਕੈਨੇਡਾ ਆਏ ਸਨ। ਉਹਨਾਂ ਵਿੱਚੋਂ ਦੋ ਵਿਦਿਆਰਥੀਆਂ ਦੀ ਮੌਤ ਹੋ ਗਈ। ਮ੍ਰਿਤਕਾਂ ਦੀ ਉਮਰ 20 ਅਤੇ 21 ਸਾਲ ਸੀ। 19 ਅਤੇ 20 ਸਾਲ ਦੀ ਉਮਰ ਦੇ ਦੋ ਹੋਰ ਭਾਰਤੀ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਪੁਲਿਸ ਮੁਤਾਬਿਕ ਪੱਛਮ ਵੱਲ ਜਾਂਦੀਆਂ ਲੇਨਾਂ ਵਿੱਚ ਪੂਰਬ ਵੱਲ ਜਾ ਰਹੇ ਵਾਹਨ ਦੀ ਇਕਲੌਤੀ ਸਵਾਰ ਇੱਕ 26 ਸਾਲਾਂ ਔਰਤ ਸੀ ਅਤੇ ਉਹ ਵੀ ਇੱਕ ਵਿਦੇਸ਼ੀ ਨਾਗਰਿਕ ਸੀ। ਔਰਤ ਦੀ ਹਾਲਤ ਬਾਰੇ ਕੋਈ ਅਪਡੇਟ ਪ੍ਰਾਪਤ ਨਹੀਂ ਹੋਈ। ਵੈਸਟ ਵੈਨਕੂਵਰ ਪੁਲਿਸ ਦੇ ਸਾਰਜੈਂਟ ਕ੍ਰਿਸ ਬਿਗਲੈਂਡ ਨੇ ਕਿਹਾ ਕਿ ਅਜਿਹਾ ਹਾਦਸਾ ਸੱਚਮੁੱਚ ਹਰੇਕ ਮਾਤਾ-ਪਿਤਾ ਲਈ ਸਭ ਤੋਂ ਡਰਾਉਣਾ ਸੁਪਨਾ ਹੁੰਦਾ ਹੈ ਅਤੇ ਵੈਸਟ ਵੈਨਕੂਵਰ ਪੁਲਿਸ ਵਿਭਾਗ ਇਸ ਦੁਖਦਾਈ ਘਟਨਾ ਵਿੱਚ ਆਪਣੀਆਂ ਜਾਨਾਂ ਗਵਾਉਣ ਜਾਂ ਜ਼ਖਮੀ ਹੋਏ ਲੋਕਾਂ ਦੇ ਪਰਿਵਾਰ ਤੇ ਦੋਸਤਾਂ ਪ੍ਰਤੀ ਦਿਲੀ ਹਮਦਰਦੀ ਪ੍ਰਗਟ ਕਰਦਾ ਹੈ। ਪੁਲਿਸ ਨੇ ਕਿਹਾ ਕਿ ਪੀੜਤਾਂ ਅਤੇ ਜ਼ਖਮੀਆਂ ਦੇ ਪਰਿਵਾਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਪਰਿਵਾਰਾਂ ਦੀ ਗੋਪਨੀਯਤਾ ਲਈ ਉਹਨਾਂ ਦੇ ਨਾਮ ਜਾਰੀ ਨਹੀਂ ਕੀਤੇ ਜਾਣਗੇ। ਇਸ ਮਾਮਲੇ ਵਿੱਚ ਪੁਲਿਸ ਵੀ ਆਪਦੀ ਬਣਦੀ ਕਾਰਵਾਈ ਕਰ ਰਹੀ ਹੈ। ਹਾਊਸਿੰਗ ਸੰਕਟ ਦੇ ਕਰਕੇ ਕਈ ਨੌਜਵਾਨ ਕੈਨੇਡੀਅਨ ਅਜਿਹੇ ਨੇ ਜੋ ਬੱਚਾ ਪੈਦਾ ਕਰਨ ਦੇ ਵਿੱਚ ਦੇਰੀ ਕਰ ਰਹੇ ਨੇ ਜਾਂ ਫਿਰ ਬੱਚਾ ਪੈਦਾ ਕਰਨ ਤੋਂ ਗੁਰੇਜ਼ ਕਰ ਰਹੇ ਨੇ। ਇਹਨਾਂ ਦੇ ਵਿੱਚ ਜ਼ਿਆਦਾਤਰ ਗਿਣਤੀ 18 ਸਾਲ ਤੋਂ 34 ਸਾਲ ਦੇ ਵਿਚਾਲੇ ਕੈਨੇਡੀਅਨਸ ਦੀ ਹੈ, ਜੋ ਕਿ 55% ਬਣਦਾ ਹੈ ਤੇ ਇਹਨਾਂ ਕੈਨੇਡੀਅਨਸ ਦਾ ਕਹਿਣਾ ਹੈ ਕਿ ਹਾਊਸਿੰਗ ਸੰਕਟ ਨੇ ਉਹਨਾਂ ਦੇ ਪਰਿਵਾਰ ਵਧਾਉਣ ਦੇ ਫੈਸਲੇ ਨੂੰ ਪ੍ਰਭਾਵਿਤ ਕੀਤਾ ਹੈ। ਬਹੁਤ ਸਾਰੇ ਨੌਜਵਾਨ ਕੈਨੇਡੀਅਨਸ ਬੱਚੇ ਪੈਦਾ ਕਰਨ ਵਿੱਚ ਦੇਰੀ ਕਰ ਰਹੇ ਨੇ, ਕਿਉਂਕਿ ਘਰਾਂ ਦੇ ਮਹਿੰਗੇ ਕਿਰਾਇਆਂ ਕਰਕੇ ਪਰਿਵਾਰ ਵੱਡਾ ਕਰਨਾ ਉਹਨਾਂ ਨੂੰ ਵਾਰਾ ਨਹੀਂ ਖਾਂਦਾ। 27 ਸਾਲ ਦੀ ਐਨਾ ਸਮਿਥ ਪਰਿਵਾਰ ਸ਼ੁਰੂ ਕਰਨਾ ਚਾਹੁੰਦੀ ਸੀ। ਹਾਲ ਦੀ ਘੜੀ ਉਹ ਟੋਰਾਂਟੋ ਵਿੱਚ ਇੱਕ 500 ਸਕੁਏਅਰ ਫੁੱਟ ਦੇ ਅਪਾਰਟਮੈਂਟ ਵਿੱਚ ਰਹਿੰਦੀ ਹੈ, ਜਿਸ ਦਾ ਕਿਰਾਇਆ $1550 ਹੈ। ਇਸ ਕਰਕੇ 20 ਤੋਂ 30 ਸਾਲ ਦੇ ਦਰਮਿਆਨ ਬਹੁਤ ਸਾਰੇ ਕੈਨੇਡੀਅਨਸ ਵਾਂਗ ਐਨਾ ਵੀ ਮਹਿਸੂਸ ਕਰਦੀ ਹੈ ਕਿ ਫਿਲਹਾਲ ਉਹ ਪਰਿਵਾਰ ਵਧਾਉਣ ਬਾਰੇ ਨਹੀਂ ਸੋਚ ਸਕਦੀ। University of Toronto the graduate ਵਿਦਿਆਰਥੀ ਐਨਾ ਪਿਛਲੇ 2 ਸਾਲਾਂ ਤੋਂ ਬੱਚਾ ਪੈਦਾ ਕਰਨ ਦਾ ਫੈਸਲਾ ਟਾਲ ਰਹੀ ਹੈ ਤੇ ਕਹਿੰਦੀ ਹੈ ਕਿ ਇਹ ਬਹੁਤ ਹੀ ਦਿਲ ਤੋੜਨ ਵਾਲੀ ਸਥਿਤੀ ਹੁੰਦੀ ਹੈ।
ਉਹ ਚਾਹੁੰਦੀ ਹੈ ਕਿ ਉਹ ਜਵਾਨੀ ਦੇ ਸਮੇਂ ਵਿੱਚ ਹੀ ਮਾਂ ਬਣ ਜਾਵੇ, ਕਿਉਂਕਿ ਉਸ ਦੇ ਮਾਂ-ਬਾਪ ਵੱਡੀ ਉਮਰ ਮਾਪੇ ਬਣੇ ਨੇ, ਜਿਸ ਕਰਕੇ ਕਈ ਚੁਣੌਤੀਆਂ ਆਈਆਂ ਨੇ। ਐਨਾ ਚਾਹੁੰਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਇੱਕ ਵੱਖਰਾ ਬਚਪਨ ਦੇ ਸਕੇ, ਪਰ ਮਹਿੰਗਾਈ ਅਤੇ ਹਾਊਸਿੰਗ ਸੰਕਟ ਕਰਕੇ ਹੁਣ ਉਸ ਦਾ ਇਹ ਸੁਪਨਾ ਪੂਰਾ ਹੋਣਾ ਮੁਸ਼ਕਲ ਹੋ ਰਿਹਾ ਹੈ। ਕਿਰਾਏ ਵੱਧ ਰਹੇ ਨੇ ਤੇ ਉਪਲਬਧਤਾ ਘਟਦੀ ਜਾ ਰਹੀ ਹੈ। ਪੂਰੇ ਮੁਲਕ ਵਿੱਚ ਇਹੋ ਸਥਿਤੀ ਬਣੀ ਹੋਈ ਹੈ। ਕੈਨੇਡਾ ਦੇ ਸਭ ਤੋਂ ਵੱਡੇ ਸ਼ਹਿਰਾਂ ਵਿੱਚ 1000 ਤੋਂ ਵੱਧ ਇਲਾਕਿਆਂ ਦੇ ਇੱਕ ਤਾਜ਼ਾ ਨਿਊਜ਼ ਦੇ ਵਿਸ਼ਲੇਸ਼ਣ ਵਿੱਚ ਪਾਇਆ ਗਿਆ ਹੈ ਕਿ ਦੇਸ਼ ਦੇ ਜ਼ਿਆਦਾਤਰ ਕਿਰਾਏ ਦੇ ਮਕਾਨਾਂ ਵਿੱਚ 1% ਤੋਂ ਵੀ ਘੱਟ ਕਿਰਾਏ ਲਈ ਉਪਲਬਧ ਅਤੇ ਕਿਫਾਇਤੀ ਨੇ। ਜੇ ਤੁਸੀਂ ਇੱਕ ਤੋਂ ਵੱਧ ਕਮਰਿਆਂ ਦੀ ਜਗ੍ਹਾ ਦੇਖ ਰਹੇ ਹੋ ਤਾਂ ਸਥਿਤੀ ਹੋਰ ਵੀ ਮਾੜੀ ਹੈ। ਦੋ ਜਾਂ ਵੱਧ ਕਮਰਿਆਂ ਵਾਲੇ ਸਿਰਫ 14,000 ਯੂਨਿਟ ਉਪਲਬਧ ਸਨ, ਜਿਹੜੇ ਆਮਦਨ ਦੀ ਔਸਤ ਦੇ ਹਿਸਾਬ ਨਾਲ ਅਫੋਰਡ ਕੀਤੇ ਜਾ ਸਕਦੇ ਸਨ। ਇਸ ਤਰ੍ਹਾਂ ਦੇ ਕਾਰਨਾਂ ਕਰਕੇ ਕਈ ਪਰਿਵਾਰ ਨਿੱਕੇ-ਨਿੱਕੇ ਅਪਾਰਟਮੈਂਟਾਂ ਵਿੱਚ ਰਹਿਣ ਲਈ ਮਜਬੂਰ ਨੇ, ਜਿੱਥੇ ਮਾਪੇ ਸੋਫਿਆਂ ਤੇ ਸੌਂ ਰਹੇ ਨੇ ਤਾਂ ਕਿ ਬੱਚਿਆਂ ਕੋਲ ਕਮਰਾ ਮੁਹੱਈਆ ਕਰਵਾਇਆ ਜਾ ਸਕੇ। ਕਈਆਂ ਨੇ ਐਨਾ ਵਾਂਗ ਬੱਚੇ ਪੈਦਾ ਕਰਨ ਦਾ ਫੈਸਲਾ ਟਾਲ ਦਿੱਤਾ ਹੈ। ਜੈਕ ਰੋਬੀਸ਼ੌਡ Ontario ਦੇ ਕਿਚਨਰ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਦੱਸਿਆ ਕਿ ਉਸਨੇ ਤੇ ਉਸਦੀ ਪਤਨੀ ਨੇ ਤਿੰਨ ਬੱਚੇ ਪੈਦਾ ਕਰਨ ਦਾ ਪਲਾਨ ਕੀਤਾ ਸੀ, ਪਰ ਇਹ ਜੋੜਾ ਇੱਕ ਬੱਚੇ ਤੋਂ ਬਾਅਦ ਹੀ ਰੁਕ ਗਿਆ। ਉਹਨਾਂ ਕਿਹਾ ਕਿ ਭਾਵੇਂ ਦੋਵਾਂ ਕੋਲ ਫੁੱਲ ਟਾਈਮ ਨੌਕਰੀਆਂ ਨੇ, ਪਰ ਉਹਨਾਂ ਦੀ ਜ਼ਿਆਦਾਤਰ ਆਮਦਨ $2000 ਪ੍ਰਤੀ ਮਹੀਨਾ ਕਿਰਾਏ ਵਿੱਚ ਚਲੀ ਜਾਂਦੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇੰਨੇ ਖਰਚਿਆਂ ਦੇ ਦਰਮਿਆਨ ਹੋਰ ਬੱਚੇ ਪੈਦਾ ਕਰਨਾ ਵਾਰਾ ਨਹੀਂ ਖਾਣਾ। ਸਟੈਟਿਸਟਿਕਸ ਕੈਨੇਡਾ ਦੀ ਜਨਵਰੀ ਵਿੱਚ ਰਿਪੋਰਟ ਅਨੁਸਾਰ ਕੈਨੇਡਾ ਵਿੱਚ ਜਨਮ ਦਰ ਹੁਣ ਪ੍ਰਤੀ ਔਰਤ 1.33 ਬੱਚੇ ਦੇ ਰਿਕਾਰਡ ਹੇਠਲੇ ਪੱਧਰ ਤੇ ਹੈ, ਜਦਕਿ ਸਾਲ 2021 ਵਿੱਚ ਇਹ 1.44 ਸੀ। ਏਜੰਸੀ ਨੇ ਪਹਿਲਾਂ ਇਹ ਵੀ ਰਿਪੋਰਟ ਕੀਤੀ ਸੀ ਕਿ ਘੱਟ ਉਮਰ ਦੇ ਕੈਨੇਡੀਅਨਸ ਦੇ ਬੱਚੇ ਨਾ ਹੋਣ ਵਿੱਚ ਵਿੱਤੀ ਸਮਰੱਥਾ ਸੰਬੰਧੀ ਚਿੰਤਾਵਾਂ ਇੱਕ ਪ੍ਰਮੁੱਖ ਕਾਰਕ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸਾਲ 2022 ਵਿੱਚ 38% ਨੌਜਵਾਨ ਬਾਲਗਾਂ, ਜਿਨ੍ਹਾਂ ਦੀ ਉਮਰ 20 ਤੋਂ 29 ਸਾਲ ਦੀ ਦੱਸੀ ਜਾਂਦੀ ਹੈ, ਉਹਨਾਂ ਨੂੰ ਉਮੀਦ ਨਹੀਂ ਸੀ ਲੱਗਦੀ ਕਿ ਉਹ ਅਗਲੇ 3 ਸਾਲਾਂ ਵਿੱਚ ਬੱਚਾ ਪੈਦਾ ਕਰਨ ਦਾ ਸੋਚਣਗੇ। ਅਬੈਕਸ ਡੇਟਾ ਅਤੇ ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦੁਆਰਾ ਕੀਤੇ ਗਏ ਅਧਿਐਨ ਲਈ ਪਿਛਲੇ ਸਾਲ ਸਰਵੇਖਣ ਕੀਤੇ ਗਏ 18 ਤੋਂ 34 ਸਾਲ ਦੀ ਉਮਰ ਦੇ ਅੱਧੇ ਯਾਨੀ ਕਿ 55% ਕੈਨੇਡੀਅਨਸ ਨੇ ਕਿਹਾ ਕਿ ਹਾਊਸਿੰਗ ਸੰਕਟ ਨੇ ਪਰਿਵਾਰ ਸ਼ੁਰੂ ਕਰਨ ਦੇ ਉਹਨਾਂ ਦੇ ਫੈਸਲੇ ਅਤੇ ਸਮੇਂ ਨੂੰ ਪ੍ਰਭਾਵਿਤ ਕੀਤਾ ਹੈ। ਸਤੰਬਰ ਸਾਲ 2023 ਦੇ ਅੰਤ ਵਿੱਚ ਕੀਤੇ ਇਸ ਅਧਿਐਨ ਵਿੱਚ 3500 ਕੈਨੇਡੀਅਨ ਬਾਲਗਾਂ ਨਾਲ ਗੱਲ ਕੀਤੀ ਗਈ ਸੀ। ਸਰਵੇਖਣ ਵਿੱਚ ਇਹ ਵੀ ਪਾਇਆ ਗਿਆ ਸੀ ਕਿ ਉਸ ਉਮਰ ਦੇ 28% ਲੋਕ ਜੋ ਬੱਚੇ ਚਾਹੁੰਦੇ ਨੇ, ਹਾਊਸਿੰਗ ਅਫੋਰਡੇਬਿਲਟੀ ਦੇ ਕਾਰਨ ਅਸਥਾਈ ਤੌਰ ਤੇ ਅਜਿਹਾ ਕਰਨ ਨੂੰ ਮੁਲਤਵੀ ਕਰ ਰਹੇ ਨੇ ਅਤੇ 27% ਨੇ ਇਸੇ ਕਾਰਨ ਕਰਕੇ ਘੱਟ ਬੱਚੇ ਜਾਂ ਬੱਚਾ ਹੀ ਨਾ ਹੋਣ ਦੀ ਚੋਣ ਕੀਤੀ ਸੀ। ਜ਼ਿਕਰਯੋਗ ਹੈ ਕਿ ਸਰਕਾਰ ਵੱਲੋਂ ਬਾਰ-ਬਾਰ ਰਿਹਾਇਸ਼ ਦੇ ਸੰਕਟ ਨੂੰ ਦੂਰ ਕਰਨ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਸਰਕਾਰ ਨੇ ਹਾਊਸਿੰਗ ਯੂਨਿਟਾਂ ਦੇ ਨਿਰਮਾਣ ਵਾਸਤੇ ਫੰਡ ਦੇਣ ਦਾ ਵੀ ਐਲਾਨ ਕੀਤਾ ਹੋਇਆ ਹੈ, ਪਰ ਇਸ ਦੇ ਬਾਵਜੂਦ ਵੀ ਕਈ ਅਜਿਹੇ ਪਰਿਵਾਰ ਨੇ ਜੋ ਘਰ ਨਾ ਹੋਣ ਦੇ ਕਾਰਨ ਸੜਕਾਂ ਦੇ ਉੱਤੇ ਟੈਂਟ ਲਗਾ ਕੇ ਸੌਣ ਦੇ ਲਈ ਮਜਬੂਰ ਹੋ ਰਹੇ ਨੇ। ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕਾਂ ਦੀ ਗਿਣਤੀ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਸ਼ਰਨਾਰਥੀ ਵੀ ਆਉਂਦੇ ਨੇ। ਪ੍ਰਵਾਸੀਆਂ ਦੀ ਗਿਣਤੀ ਨੂੰ ਘਟਾਉਣ ਵਾਸਤੇ ਸਰਕਾਰ ਨੇ ਕਟੌਤੀ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਸੀ ਕਿ ਪ੍ਰਵਾਸੀਆਂ ਕਰਕੇ ਸਰੋਤਾਂ ਤੇ ਦਬਾਅ ਵੱਧ ਰਿਹਾ ਹੈ। ਬੇਰੁਜ਼ਗਾਰੀ, ਮਹਿੰਗਾਈ ਅਤੇ ਰਿਹਾਇਸ਼ੀ ਸੰਕਟ ਵਰਗੀਆਂ ਮੁਸ਼ਕਲਾਂ ਦੇ ਨਾਲ ਕੈਨੇਡੀਅਨਸ ਨੂੰ ਜੂਝਣਾ ਪੈ ਰਿਹਾ ਹੈ। ਪਰ ਵੇਖਣਾ ਹੋਵੇਗਾ ਕਿ ਇਸ ਸੰਕਟ ਤੋਂ ਸਰਕਾਰ ਕਦੋਂ ਉੱਭਰ ਕੇ ਆਵੇਗੀ ਤੇ ਲੋਕਾਂ ਲਈ ਕੀ ਆਉਣ ਵਾਲੇ ਸਮੇਂ ਦੇ ਵਿੱਚ ਸਹਾਇਤਾ ਮੁਹੱਈਆ ਕਰਵਾਈ ਜਾਂਦੀ ਹੈ। ਕੈਨੇਡਾ ਦੇ ਵਿੱਚ ਮਹਿੰਗਾਈ ਅਸਮਾਨ ਨੂੰ ਹੱਥ ਲਾਉਂਦੀ ਵਿਖਾਈ ਦੇ ਰਹੀ ਹੈ ਅਤੇ ਆਬਾਦੀ ਦੇ ਵਿੱਚ ਵੀ ਲਗਾਤਾਰ ਤੇਜ਼ੀ ਦੇ ਨਾਲ ਵਾਧਾ ਹੋ ਰਿਹਾ ਹੈ। ਅਜਿਹੇ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਵੀ ਵਧੀ ਹੈ। ਸਟੈਟਿਸਟਿਕਸ ਕੈਨੇਡਾ ਨੇ ਜੂਨ ਦੇ ਅੰਕੜੇ ਸਾਂਝੇ ਕੀਤੇ ਨੇ, ਜਿਸ ਵਿੱਚ ਬੇਰੁਜ਼ਗਾਰੀ ਦੀ ਦਰ ਨੌਕਰੀ ਦੇ ਨੁਕਸਾਨ ਦੇ ਵਿਚਾਲੇ ਜੂਨ ਦੇ ਵਿੱਚ 6.4% ਤੱਕ ਵੱਧ ਗਈ ਹੈ, ਜੋ ਕਿ ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ ਹੈ। ਬੇਰੁਜ਼ਗਾਰੀ ਦੇ ਵਿੱਚ ਇਹ ਵਾਧਾ ਲਗਾਤਾਰ ਦੂਜੀ ਵਾਰ ਤੈਅ ਕੀਤਾ ਗਿਆ ਹੈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਰਾਸ਼ਟਰੀ ਬੇਰੁਜ਼ਗਾਰੀ ਦੀ ਦਰ ਜੂਨ ਵਿੱਚ ਵੱਧ ਕੇ 6.4% ਹੋ ਗਈ ਹੈ। ਏਜੰਸੀ ਨੇ ਅੱਜ ਕਿਹਾ ਹੈ ਕਿ ਕੈਨੇਡੀਅਨ ਰੁਜ਼ਗਾਰਦਾਤਾਵਾਂ ਨੇ ਸਮੂਹਿਕ ਤੌਰ ਤੇ ਮਹੀਨੇ ਵਿੱਚ 1400 ਨੌਕਰੀਆਂ ਕੱਢੀਆਂ ਨੇ। ਜੂਨ ਦੇ ਲੇਬਰ ਫੋਰਸ ਸਰਵੇਖਣ ਦੇ ਨਤੀਜੇ ਮਈ ਵਿੱਚ 6.2% ਦੀ ਬੇਰੁਜ਼ਗਾਰੀ ਦੀ ਦਰ ਨਾਲ ਤੁਲਨਾ ਕਰਦੇ ਨੇ, ਜਦੋਂ ਆਰਥਿਕਤਾ ਨੇ 27,000 ਅਹੁਦਿਆਂ ਨੂੰ ਜੋੜਿਆ ਸੀ। ਸਟੈਟਿਸਟਿਕਸ ਕੈਨੇਡਾ ਦੇ ਮੁਤਾਬਿਕ ਆਵਾਜਾਈ ਅਤੇ ਵੇਅਰਹਾਊਸਿੰਗ ਸੈਕਟਰਾਂ ਦੇ ਨਾਲ-ਨਾਲ ਜਨਤਕ ਪ੍ਰਸ਼ਾਸਨ ਪਿਛਲੇ ਮਹੀਨੇ ਨੌਕਰੀਆਂ ਵਿੱਚ ਗਿਰਾਵਟ ਦਾ ਕਾਰਨ ਬਣਿਆ। ਰਿਹਾਇਸ਼ ਅਤੇ ਭੋਜਨ ਸੇਵਾਵਾਂ, ਉਦਯੋਗਾਂ ਅਤੇ ਖੇਤੀਬਾੜੀ ਸੈਕਟਰ ਨੇ ਘਾਟੇ ਨੂੰ ਪੂਰਾ ਕਰਨ ਵਿੱਚ ਮਦਦ ਕੀਤੀ। ਜੂਨ ਸਾਲ 2024 ਵਿੱਚ ਹੁਣ ਤੱਕ ਨੌਕਰੀਆਂ ਦੇ ਘਾਟੇ ਦਾ ਦੂਜਾ ਮਹੀਨਾ ਹੈ, ਜਦਕਿ ਬੇਰੁਜ਼ਗਾਰੀ ਦੀ ਦਰ 2 ਸਾਲ ਪਹਿਲਾਂ 4.9% ਦੇ ਰਿਕਾਰਡ ਹੇਠਲੇ ਪੱਧਰ ਤੋਂ ਵੱਧ ਗਈ ਹੈ। ਬੇਰੁਜ਼ਗਾਰੀ ਦੀ ਦਰ ਵਿੱਚ ਵੱਡੇ ਪੱਧਰ ਤੇ ਵਾਧਾ ਹੋਇਆ ਹੈ, ਕਿਉਂਕਿ ਨੌਕਰੀਆਂ ਦੇ ਲਾਭ ਕੈਨੇਡਾ ਦੀ ਵਧਦੀ ਆਬਾਦੀ ਦੇ ਨਾਲ ਤਾਲਮੇਲ ਰੱਖਣ ਵਿੱਚ ਅਸਫਲ ਰਹੇ ਨੇ। ਬੀਤੇ ਸਾਲ ਇਸ ਸਮੇਂ ਦੇ ਮੁਕਾਬਲੇ ਸਮੁੱਚੀ ਰੁਜ਼ਗਾਰ 1.7% ਜਾਂ 3,43,000 ਅਹੁਦਿਆਂ ਤੇ ਹੈ। ਬੈਂਕ ਆਫ ਕੈਨੇਡਾ ਲੇਬਰ ਬਾਜ਼ਾਰ ਵਿੱਚ ਕੂਲਿੰਗ ਦੀ ਤਲਾਸ਼ ਕਰ ਰਿਹਾ ਹੈ, ਖਾਸ ਤੌਰ ਤੇ ਉਜਰਤ ਵਾਧੇ ਵਿੱਚ, ਕਿਉਂਕਿ ਇਹ ਵਿਆਜ ਦਰਾਂ ਵਿੱਚ ਹੋਰ ਕਟੌਤੀਆਂ ਦੇ ਸਕਦਾ ਹੈ ਤਾਂ ਇਸ ਦਾ ਭਾਰ ਹੁੰਦਾ ਹੈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਔਸਤ ਘੰਟਾਵਾਰ ਤਨਖਾਹ ਜੂਨ ਵਿੱਚ 5.4% ਹੋ ਗਈ ਹੈ, ਜੋ ਮਈ ਵਿੱਚ 5.1% ਸੀ। ਜ਼ਿਕਰ ਖਾਸ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ, ਪ੍ਰਵਾਸੀਆਂ, ਸ਼ਰਨਾਰਥੀਆਂ ਅਤੇ ਇੱਥੋਂ ਤੱਕ ਕਿ ਕੈਨੇਡਾ ਦੇ ਵਿੱਚ ਰਹਿ ਰਹੇ ਨਾਗਰਿਕਾਂ ਨੂੰ ਨੌਕਰੀਆਂ ਲੱਭਣ ਦੇ ਵਿੱਚ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਚੱਲਦਿਆਂ ਕਈ ਲੋਕ ਆਪਣੇ ਇਲਾਕੇ ਛੱਡ ਕੇ ਦੂਜੇ ਸ਼ਹਿਰ ਜਾਂ ਫਿਰ ਦੂਜੇ ਦੇਸ਼ ਜਾਣ ਵਾਸਤੇ ਵੀ ਮਜਬੂਰ ਵਿਖਾਈ ਦੇ ਰਹੇ ਨੇ।
ਸਰਕਾਰ ਬਾਰ-ਬਾਰ ਜ਼ੋਰ ਦੇ ਕੇ ਕਹਿ ਰਹੀ ਹੈ ਕਿ ਵੱਖ-ਵੱਖ ਸੈਕਟਰਾਂ ਦੇ ਵਿੱਚ ਨੌਕਰੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਪਰ ਉਹ ਕਦੋਂ ਮੁਹੱਈਆ ਕਰਵਾਈਆਂ ਜਾਣਗੀਆਂ, ਇਸ ਉੱਤੇ ਵੀ ਸਵਾਲ ਖੜ੍ਹੇ ਵਿਖਾਈ ਦੇ ਰਹੇ ਨੇ ਅਤੇ ਕੰਜ਼ਰਵੇਟਿਵ ਪਾਰਟੀ ਬਾਰ-ਬਾਰ ਫੈਡਰਲ ਸਰਕਾਰ ਦੇ ਉੱਤੇ ਦੋਸ਼ ਲਗਾਉਂਦੀ ਵਿਖਾਈ ਦੇ ਰਹੀ ਹੈ। ਕੰਜ਼ਰਵੇਟਿਵ ਧਿਰ ਦੇ ਨੇਤਾ ਪੀਅਰ ਪੋਲੀਏਵਰ ਬਾਰ-ਬਾਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਵੱਧ ਰਹੀ ਬੇਰੁਜ਼ਗਾਰੀ ਅਤੇ ਮਹਿੰਗਾਈ ਵਾਸਤੇ ਦੋਸ਼ੀ ਦੱਸ ਰਹੇ ਨੇ। ਵਿਆਜ ਦਰਾਂ ਵਿੱਚ ਕਟੌਤੀ ਦੇ ਬਾਵਜੂਦ ਵੀ ਜੂਨ ਵਿੱਚ GTA ਘਰਾਂ ਦੀ ਵਿਕਰੀ 16% ਘਟੀ ਹੈ। Toronto Regional Real Estate Board ਨੇ ਇਹ ਡਾਟਾ ਸਾਂਝਾ ਕੀਤਾ ਹੈ। ਇਸ ਡਾਟਾ ਦੇ ਵਿੱਚ ਸੁਝਾਅ ਦਿੱਤਾ ਗਿਆ ਹੈ ਕਿ ਸੰਭਾਵੀ ਖਰੀਦਦਾਰ ਹੋਰ ਵਿਆਜ ਦਰਾਂ ਵਿੱਚ ਕਟੌਤੀ ਦੀ ਉਡੀਕ ਕਰ ਰਹੇ ਨੇ। Toronto Regional Real Estate Board ਦਾ ਕਹਿਣਾ ਹੈ ਕਿ ਜੂਨ ਵਿੱਚ ਘਰਾਂ ਦੀ ਵਿਕਰੀ ਵਿੱਚ ਪਿਛਲੇ ਸਾਲ ਨਾਲੋਂ 16.4% ਦੀ ਗਿਰਾਵਟ ਆਈ ਹੈ। ਬਹੁਤ ਸਾਰੇ ਸੰਭਾਵੀ ਖਰੀਦਦਾਰ ਬੈਂਕ ਆਫ ਕੈਨੇਡਾ ਦੀ ਵਿਆਜ ਦਰਾਂ ਵਿੱਚ ਕਟੌਤੀ ਦੇ ਬਾਵਜੂਦ ਬਹੁਤ ਸਾਰੇ ਸੰਭਾਵੀ ਖਰੀਦਦਾਰਾਂ ਦੇ ਨਾਲ ਹੀ ਰਹਿ ਰਹੇ ਨੇ। ਬੋਰਡ ਨੇ ਕਿਹਾ ਹੈ ਕਿ ਪਿਛਲੇ ਸਾਲ ਜੂਨ ਵਿੱਚ 7429 ਦੇ ਮੁਕਾਬਲੇ ਮਹੀਨੇ ਵਿੱਚ 6213 ਘਰਾਂ ਦੇ ਹੱਥ ਬਦਲੇ ਨੇ। ਗ੍ਰੇਟਰ ਟੋਰਾਂਟੋ ਏਰੀਆ ਵਿੱਚ ਔਸਤ ਵਿਕਰੀ ਮੁੱਲ ਸਾਲ ਦਰ ਸਾਲ 1.6% ਘਟ ਕੇ $1,162,167 ਹੋ ਗਿਆ ਹੈ। ਪਿਛਲੇ ਮਹੀਨੇ ਮਾਰਕੀਟ ਵਿੱਚ 17,964 ਸੰਪਤੀਆਂ ਦੇ ਨਾਲ ਇਸੇ ਮਿਆਦ ਵਿੱਚ ਨਵੀਂ ਸੂਚੀਆਂ ਵਿੱਚ 12.3% ਦਾ ਵਾਧਾ ਹੋਇਆ ਹੈ। TRREB ਦੇ ਪ੍ਰਧਾਨ ਜੈਨੀਫਰ ਪੀਅਰਸ ਨੇ ਕਿਹਾ ਹੈ ਕਿ ਪਿਛਲੇ ਮਹੀਨੇ ਕੇਂਦਰੀ ਬੈਂਕ ਦੇ 25 ਆਧਾਰ ਪੁਆਇੰਟ ਕਟੌਤੀ ਨੇ ਹਾਊਸਿੰਗ ਮਾਰਕੀਟ ਲਈ ਕੁਝ ਸ਼ੁਰੂਆਤੀ ਰਾਹਤ ਪ੍ਰਦਾਨ ਕੀਤੀ ਹੈ, ਪਰ ਜੂਨ ਦੀ ਵਿਕਰੀ ਦੇ ਅੰਕੜੇ ਸੁਝਾਉਂਦੇ ਨੇ ਕਿ ਜ਼ਿਆਦਾਤਰ ਘਰੇਲੂ ਖਰੀਦਦਾਰਾਂ ਨੂੰ ਪਾਸੇ ਤੋਂ ਜਾਣ ਤੋਂ ਪਹਿਲਾਂ ਕਈ ਦਰਾਂ ਵਿੱਚ ਕਟੌਤੀ ਦੀ ਲੋੜ ਹੋਵੇਗੀ। TRREB ਲਈ ਇਪਸੋਸ ਪੋਲਿੰਗ ਦਰਸਾਉਂਦੀ ਹੈ ਕਿ ਅਰਥਪੂਰਨ ਰਕਮ ਦੁਆਰਾ ਘਰਾਂ ਦੀ ਵਿਕਰੀ ਨੂੰ ਵਧਾਉਣ ਲਈ ਘੱਟੋ-ਘੱਟ 100 ਆਧਾਰ ਅੰਕਾਂ ਦੀ ਸੰਚਿਤ ਦਰਾਂ ਵਿੱਚ ਕਟੌਤੀ ਦੀ ਲੋੜ ਹੈ। TRREB ਦੇ ਮੁੱਖ ਮਾਰਕੀਟ ਵਿਸ਼ਲੇਸ਼ਕ ਜੇਸਨ ਮਰਸਰ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਕਿ GTA housing market ਵਰਤਮਾਨ ਵਿੱਚ ਚੰਗੀ ਤਰ੍ਹਾਂ ਸਪਲਾਈ ਕੀਤੀ ਗਈ ਹੈ। ਹਾਲ ਹੀ ਦੇ ਘਰੇਲੂ ਖਰੀਦਦਾਰਾਂ ਨੂੰ ਮਹੱਤਵਪੂਰਨ ਵਿਕਲਪ ਅਤੇ ਇਸ ਲਈ ਕੀਮਤ 'ਤੇ ਗੱਲਬਾਤ ਕਰਨ ਦੀ ਸ਼ਕਤੀ ਦਾ ਫਾਇਦਾ ਹੋਇਆ ਹੈ। ਉਹਨਾਂ ਕਿਹਾ ਹੈ ਕਿ ਅੱਗੇ ਵਧਦੇ ਹੋਏ, ਜਿਵੇਂ ਕਿ ਘੱਟ ਉਧਾਰ ਲੈਣ ਦੀਆਂ ਲਾਗਤਾਂ ਦੇ ਨਾਲ-ਨਾਲ ਵਿਕਰੀ ਵਧਦੀ ਹੈ, ਉੱਚੀ ਵਸਤੂ ਦੇ ਪੱਧਰ ਵੇਚਣ ਦੀਆਂ ਕੀਮਤਾਂ ਵਿੱਚ ਤੇਜ਼ੀ ਨਾਲ ਵਾਧੇ ਦੇ ਵਿਰੁੱਧ ਘੱਟ ਕਰਨ ਵਿੱਚ ਮਦਦ ਕਰਨਗੇ। ਬੀਤੇ ਮਹੀਨੇ ਮਾਰਕੀਟ 'ਤੇ 23,613 ਸਰਗਰਮ ਸੂਚੀਆਂ ਸਨ, ਜੋ ਕਿ ਜੂਨ ਸਾਲ 2023 ਤੋਂ 67.4% ਵੱਧ ਨੇ।
ਸਿਟੀ ਆਫ ਟੋਰਾਂਟੋ ਦੀ ਜੂਨ ਵਿੱਚ 2236 ਵਿਕਰੀ ਹੋਈ ਹੈ, ਜੋ ਇੱਕ ਸਾਲ ਪਹਿਲਾਂ ਨਾਲੋਂ 20.6% ਘੱਟ ਹੈ। ਬਾਕੀ ਜੀਟੀਏ ਦੌਰਾਨ ਘਰਾਂ ਦੀ ਵਿਕਰੀ 13.8% ਡਿੱਗ ਕੇ 3977 ਹੋ ਗਈ। ਸਾਰੀਆਂ ਜਾਇਦਾਦਾਂ ਦੀਆਂ ਕਿਸਮਾਂ ਨੇ ਪੂਰੇ ਖੇਤਰ ਵਿੱਚ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਜੂਨ ਵਿੱਚ ਘੱਟ ਵਿਕਰੀ ਵੇਖੀ, ਜਿਸ ਦੀ ਅਗਵਾਈ ਕੰਡੋ ਵਿਕਰੀ ਵਿੱਚ 28.1% ਦੀ ਗਿਰਾਵਟ ਨਾਲ ਹੋਈ। ਟਾਊਨਹਾਊਸ ਅਤੇ ਅਰਧ ਡਿਟੈਚਡ ਘਰਾਂ ਦੀ ਵਿਕਰੀ ਕ੍ਰਮਵਾਰ 14.1 ਅਤੇ 11.4% ਘਟੀ ਹੈ, ਜਦਕਿ ਨਿਰਲੇਪ ਸੰਪਤੀਆਂ ਦੀ ਵਿਕਰੀ 10.6% ਘਟ ਗਈ ਹੈ। ਕੈਨੇਡਾ ਭਰ ਦੇ ਵਿੱਚ ਕਈ ਭਾਰਤੀ ਰੈਸਟੋਰੈਂਟ ਨੇ ਜੋ ਭਾਰਤੀ ਖਾਣੇ ਦਾ ਸਵਾਦ ਤੁਹਾਡੇ ਤੱਕ ਪਹੁੰਚਾਉਂਦੇ ਨੇ, ਪਰ ਬਰੈਂਪਟਨ ਦੇ ਵਿੱਚ ਦੋ ਭਾਰਤੀ ਰੈਸਟੋਰੈਂਟਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਦਰਅਸਲ ਭਾਰਤੀ ਖਾਣਾ ਪਰੋਸਣ ਵਾਲੇ ਦੋ ਰੈਸਟੋਰੈਂਟਸ ਨੂੰ ਨਿਯਮਾਂ ਦੀ ਉਲੰਘਣਾ ਕਰਨ ਦੇ ਦੋਸ਼ ਹੇਠ ਪੀਲ ਪਬਲਿਕ ਹੈਲਥ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਤੇ ਯੈਲੋ ਸ਼ਰਤਾਂ ਲਾਗੂ ਕੀਤੀਆਂ ਗਈਆਂ ਨੇ। ਬਰੈਂਪਟਨ ਦੇ ਦੋ ਰੈਸਟੋਰੈਂਟਾਂ ਨੂੰ ਪੀਲ ਪਬਲਿਕ ਹੈਲਥ ਦੁਆਰਾ ਪਿਛਲੇ ਹਫ਼ਤੇ 27 ਜੂਨ ਤੋਂ 3 ਜੁਲਾਈ ਦੌਰਾਨ ਇੰਸਪੈਕਟਰਾਂ ਦੁਆਰਾ ਭੋਜਨ ਸੁਰੱਖਿਆ ਦੀਆਂ ਕਈ ਉਲੰਘਣਾਵਾਂ ਪਾਏ ਜਾਣ ਤੋਂ ਬਾਅਦ ਯੈਲੋ ਸ਼ਰਤ ਵਾਲਾ ਪਾਸ ਦਿੱਤਾ ਗਿਆ ਹੈ। ਪੀਲ ਰੀਜਨ ਨੇ ਕਿਹਾ ਕਿ Ontario ਫੂਡ ਪ੍ਰੀਮਾਈਜ਼ ਰੈਗੂਲੇਸ਼ਨ ਦੇ ਰਿਪੀਟ ਪੀਲ ਰੀਜਨ ਨੇ ਕਿਹਾ ਕਿ Ontario ਫੂਡ ਪ੍ਰੀਮਾਈਜ਼ ਰੈਗੂਲੇਸ਼ਨ ਦੇ ਅਨੁਸਾਰ ਅਦਾਰਿਆਂ ਦਾ ਨਿਰੀਖਣ ਕੀਤਾ ਗਿਆ ਸੀ। ਪੀਲ ਪਬਲਿਕ ਹੈਲਥ ਦੇ ਮੁਤਾਬਿਕ ਇੰਸਪੈਕਟਰ ਨਿਯਮਿਤ ਤੌਰ ਤੇ ਸਥਾਨਕ ਰੈਸਟੋਰੈਂਟਾਂ, ਕਾਕਟੇਲ ਬਾਰਾਂ, ਪੀਣ ਵਾਲੇ ਕਮਰਿਆਂ, ਬੇਕਰੀਆਂ ਅਤੇ ਟੇਕ ਆਊਟ ਫੂਡ ਅਦਾਰਿਆਂ ਦੀ ਜਾਂਚ ਕਰਦੇ ਨੇ। ਪੀਲ ਰੀਜਨ ਨੇ ਇੱਕ ਆਨਲਾਈਨ ਬਿਆਨ ਵਿੱਚ ਕਿਹਾ ਹੈ ਕਿ ਸਾਡੇ ਜਨਤਕ ਸਿਹਤ ਇੰਸਪੈਕਟਰ ਕਾਰੋਬਾਰਾਂ ਨੂੰ ਕਾਨੂੰਨ ਦੀ ਪਾਲਣਾ ਕਰਨ ਵਿੱਚ ਮਦਦ ਕਰਨ ਲਈ ਸਿੱਖਿਆ ਦੀ ਵਰਤੋਂ ਕਰਦੇ ਨੇ। ਜਦੋਂ ਲੋੜ ਹੋਵੇ ਤੇ ਅਸੀਂ ਲਾਗੂ ਕਰਨ ਦੀ ਵੀ ਵਰਤੋਂ ਕਰਦੇ ਹਾਂ। ਬਰੈਂਪਟਨ ਵਿੱਚ ਇੱਕ ਹੋਰ ਭਾਰਤੀ ਫੂਡ ਰੈਸਟੋਰੈਂਟ, ਜਿਸ ਨੂੰ ਹਾਲ ਹੀ ਵਿੱਚ ਚੇਤਾਵਨੀ ਦਿੱਤੀ ਗਈ ਹੈ, ਉਸ ਨੂੰ ਫਾਲੋ ਅਪ ਇੰਸਪੈਕਸ਼ਨ ਤੋਂ ਬਾਅਦ ਗ੍ਰੀਨ ਪਾਸ ਦਿੱਤਾ ਗਿਆ ਹੈ। 2 ਜੁਲਾਈ ਦੇ ਨਿਰੀਖਣ ਤੋਂ ਬਾਅਦ ਇੱਕ ਰੈਸਟੋਰੈਂਟ ਨੂੰ ਯੈਲੋ ਸ਼ਰਤ ਵਾਲਾ ਪਾਸ ਪ੍ਰਾਪਤ ਹੋਇਆ ਹੈ ਤੇ ਰੈਸਟੋਰੈਂਟ ਦੀ 1000 ਤੋਂ ਵੱਧ ਸਮੀਖਿਆਵਾਂ ਦੇ ਨਾਲ 4.2 ਗੂਗਲ ਰੇਟਿੰਗ ਹੈ। 499 ਰੇ ਲੌਸਨ ਬੁਲਵਾਰਡ ਵਿਖੇ ਸਥਿਤ ਇੱਕ ਹੋਰ ਰੈਸਟੋਰੈਂਟ ਦੀ ਵੀ 2 ਜੁਲਾਈ ਨੂੰ ਨਿਰੀਖਣ ਹੋਈ ਹੈ, ਜਿਸ ਤੋਂ ਬਾਅਦ ਉਸ ਨੂੰ ਯੈਲੋ ਕਾਰਡ ਦਿੱਤਾ ਗਿਆ ਹੈ। ਰੈਸਟੋਰੈਂਟ ਦੇ ਕੋਲ 500 ਸਮੀਖਿਆਵਾਂ ਦੇ ਨਾਲ ਸੰਭਾਵੀ 5 ਸਿਤਾਰਿਆਂ ਵਿੱਚੋਂ 3.3 ਗੂਗਲ ਰੇਟਿੰਗ ਹੈ। ਪੀਲ ਪਬਲਿਕ ਹੈਲਥ ਦੁਆਰਾ ਨਿਰੀਖਣ ਦੌਰਾਨ ਪੀਲ ਖੇਤਰ ਦੇ ਅਨੁਸਾਰ ਇੱਕ ਹਰੇ ਪਾਸ ਚਿੰਨ੍ਹ ਦਾ ਮਤਲਬ ਹੈ ਕਿ ਸਥਾਪਨਾ ਸਿਹਤ ਸੁਰੱਖਿਆ ਅਤੇ ਪ੍ਰੋਤਸਾਹਨ ਐਕਟ ਦੇ ਤਹਿਤ ਭੋਜਨ ਸੁਰੱਖਿਆ ਅਤੇ ਨਿੱਜੀ ਸੇਵਾ ਸੈਟਿੰਗਾਂ ਲਈ ਕਾਰਜਸ਼ੀਲ ਮਾਪਦੰਡਾਂ ਲਈ ਲਾਗੂ ਲੋੜਾਂ ਦੀ ਪਾਲਣਾ ਕਰ ਰਹੀ ਹੈ।
ਯੈਲੋ ਸ਼ਰਤ ਪਾਸ ਚਿੰਨ੍ਹ ਦਾ ਮਤਲਬ ਹੈ ਕਿ ਕਾਰੋਬਾਰੀ ਸਥਾਪਨਾ ਸਾਰੀਆਂ ਲੋੜਾਂ ਦੀ ਪਾਲਣਾ ਨਹੀਂ ਕਰ ਰਹੀ ਹੈ ਅਤੇ ਇਹ ਬਿਮਾਰੀ ਦਾ ਖਤਰਾ ਪੈਦਾ ਕਰਨ ਵਾਲੀਆਂ ਚੀਜ਼ਾਂ ਨੂੰ ਜਾਂਚ ਦੇ ਸਮੇਂ ਠੀਕ ਕੀਤਾ ਜਾਣਾ ਚਾਹੀਦਾ ਹੈ। ਰੈੱਡ ਚਿੰਨ੍ਹ ਦਾ ਮਤਲਬ ਹੁੰਦਾ ਹੈ ਇੱਕ ਜਨਤਕ ਸਿਹਤ ਇੰਸਪੈਕਟਰ ਨੂੰ ਸਿਹਤ ਜੋਖਮ ਖਤਰਾ ਲੱਗਦਾ ਹੈ ਅਤੇ ਖਤਰੇ ਨੂੰ ਦੂਰ ਕੀਤੇ ਜਾਣ ਤੱਕ ਸਥਾਪਨਾ ਜਾਂ ਫਿਰ ਉਹ ਸੇਵਾ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਪੀਲ ਹੈਲਥ ਇੰਸਪੈਕਸ਼ਨ ਪ੍ਰੋਗਰਾਮ ਜਨਤਾ ਨੂੰ ਪੀਲ ਖੇਤਰ ਵਿੱਚ ਭੋਜਨ ਅਦਾਰਿਆਂ ਦੇ ਨਿਰੀਖਣਾਂ ਬਾਰੇ ਜਾਣਕਾਰੀ ਪ੍ਰਦਾਨ ਕਰਨ ਲਈ ਤਿਆਰ ਕੀਤਾ ਗਿਆ ਹੈ। ਵਧੇਰੇ ਜਾਣਕਾਰੀ ਵਾਸਤੇ ਪੀਲ ਹੈਲਥ ਦੀ ਵੈਬਸਾਈਟ ਤੇ ਵੀ ਜਾ ਕੇ ਜਾਣਕਾਰੀ ਚੈੱਕ ਕੀਤੀ ਜਾ ਸਕਦੀ ਹੈ। ਇਸ ਦੌਰਾਨ ਰੈਸਟੋਰੈਂਟ ਕੈਨੇਡਾ ਨੇ ਹਾਲ ਹੀ ਵਿੱਚ ਆਪਣੀ ਤਿਮਾਹੀ ਰਿਪੋਰਟ ਜਾਰੀ ਕੀਤੀ, ਜਿਸ ਵਿੱਚ ਵਸਨੀਕਾਂ ਨੂੰ ਦੱਸਿਆ ਗਿਆ ਹੈ ਕਿ ਇੱਕ ਬੇਮਿਸਾਲ ਉੱਚ ਪੱਧਰ ਤੇ ਆਪਰੇਟਿੰਗ ਲਾਗਤਾਂ ਦੇ ਨਾਲ ਮੇਲ ਖਾਂਦਾ ਕਮਜ਼ੋਰ ਖਪਤਕਾਰਾਂ ਦੇ ਖਰਚੇ ਨੇ ਫੂਡ ਸਰਵਿਸ ਇੰਡਸਟਰੀ ਨੂੰ ਸਖਤੀ ਦੇ ਨਾਲ ਮਾਰਿਆ ਹੈ। ਸਾਲ 2024 ਦਾ ਪਹਿਲਾ ਅੱਧ ਮੁਸ਼ਕਲ ਰਿਹਾ ਹੈ ਕਿਉਂਕਿ ਘੱਟ ਮੁਲਾਕਾਤਾਂ ਅਤੇ ਉੱਚ ਸੰਚਾਲਨ ਲਾਗਤਾਂ ਦਾ ਸੰਯੁਕਤ ਪ੍ਰਭਾਵ ਇੱਕੋ ਸਮੇਂ ਸਭ ਨੂੰ ਮਾਰ ਰਿਹਾ ਹੈ। ਇੱਕ ਆਨਲਾਈਨ ਬਿਆਨ ਵਿੱਚ ਰੈਸਟੋਰੈਂਟ ਕੈਨੇਡਾ ਦੇ ਮੁਤਾਬਿਕ ਇੱਕ ਰੈਸਟੋਰੈਂਟ ਚਲਾਉਣਾ ਕਦੇ ਵੀ ਮਹਿੰਗਾ ਨਹੀਂ ਰਿਹਾ। ਰਿਵਾਇਤੀ ਤੌਰ ਤੇ ਇਹ ਉਦਯੋਗ ਮੁਨਾਫੇ ਦੇ ਮਾਰਜਨ ਤੇ ਕੰਮ ਕਰਦਾ ਹੈ ਅਤੇ ਖਪਤਕਾਰਾਂ ਦੀਆਂ ਜੇਬਾਂ ਵਿੱਚ ਘੱਟ ਅਖਤਿਆਰੀ ਖਰਚੇ ਅਸਾਧਾਰਨ ਤਣਾਅ ਦਾ ਕਾਰਨ ਬਣ ਰਹੇ ਨੇ। ਰੈਸਟੋਰੈਂਟ ਕੈਨੇਡਾ ਕਈ ਉਪਾਵਾਂ ਦੀ ਵਕਾਲਤ ਕਰ ਰਿਹਾ ਹੈ, ਜਿਸ ਦਾ ਕਹਿਣਾ ਹੈ ਕਿ ਆਪਰੇਟਰਾਂ ਤੇ ਬੋਝ ਨੂੰ ਘੱਟ ਕੀਤਾ ਜਾਵੇਗਾ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਪਤਨੀ ਦੇ ਕਾਤਲ ਪੰਜਾਬੀ ਪਤੀ ਨੂੰ ਹੋਈ ਉਮਰ ਕੈਦ ਦੀ ਸਜ਼ਾ, 13 ਸਾਲ ਤੱਕ ਨਹੀਂ ਮਿਲ ਸਕਦੀ ਪੈਰੋਲ। Ontario 'ਚ ਸ਼ਰਾਬ ਦੇ ਸਟੋਰ ਹੋਏ ਬੰਦ, 9000 ਕਰਮਚਾਰੀਆਂ ਨੇ ਸ਼ੁਰੂ ਕੀਤੀ ਹੜਤਾਲ। ਹਾਈਵੇ 1 ਤੇ ਹੋਇਆ ਦਰਦਨਾਕ ਕਾਰ ਹਾਦਸਾ, ਮਾਰੇ ਗਏ ਨੌਜਵਾਨਾਂ ਦੇ ਵਿੱਚ ਭਾਰਤੀ ਵਿਦਿਆਰਥੀ ਵੀ ਸ਼ਾਮਿਲ। ਹਾਊਸਿੰਗ ਸੰਕਟ ਵਿਚਾਲੇ ਨੌਜਵਾਨ ਕੈਨੇਡੀਅਨਸ ਨੇ ਲਿਆ ਫੈਸਲਾ, ਬੱਚਾ ਪੈਦਾ ਕਰਨ 'ਚ ਕੀਤੀ ਜਾ ਰਹੀ ਦੇਰੀ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।